ਉਹਦੇ ਕੋਲੇ ਤਾਂ ਮਿਲਣ ਗਿਆ, ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ ਤੇ ਸਿਕਿਉਰਿਟੀ ਵਾਲੇ ਜਿਹੜੇ ਮੁੰਡੇ ਮੇਰੇ ਨਾਲ ਗਨਮੈਨ ਹੁੰਦੇ ਆ, ਮੈਨੂੰ ਕਿਹਾ ਵੀ ਤੁਸੀਂ ਬਹਿ ਜਾਓ ਇੱਥੇ ਤੇ ਮੈਂ ਆਉਣਾ। ਮੈਨੂੰ ਪਤਾ ਲੱਗ ਗਿਆ ਵੀ ਯਾਰ ਬਡਰੁੱਖਾਂ ਦੇ ਵਿੱਚ ਕੋਈ ਮੈਨੂੰ ਗਾਹਾਂ ਦੀ ਗਾਹਾਂ ਭਿਣਕ ਲੱਗੀ ਵੀ ਘੇਰਾ ਪੈ ਸਕਦਾ ਪੁਲਿਸ ਦਾ। ਮੈਂ ਨਾਲ ਦੇ ਸਾਰੇ ਮੁੰਡਿਆਂ ਨੂੰ ਇਹਨਾਂ ਨੂੰ ਕਿਹਾ।
ਤੁਸੀਂ ਸਾਨੂੰ ਇਹ ਚੀਜ਼ ਕਲੀਅਰ ਕਰੋ ਵੀ ਪੂਰੇ ਪੰਜਾਬ ਦੀ ਪੁਲਿਸ ਦੀ ਨਿਗਾਹ ਲੱਖੇ ਤੇ ਸੀ, ਲੱਖੇ ਦੇ ਨਾਲ ਸਰਕਾਰੀ ਸਿਕਿਉਰਿਟੀ ਘੁੰਮਦੀ ਹੈ, ਆਖਰ ਲੱਖਾ ਉਹਨਾਂ ਨੂੰ ਵੀ ਚਕਮਾ ਦੇ ਕੇ ਲੰਘਿਆ ਤਾਂ ਲੰਘਿਆ ਕਿਵੇਂ?
ਇੱਕ ਤਾਂ ਗੱਲ ਇਹ ਤੈਅ ਸੀ ਸਾਡੀ ਪਹਿਲਾਂ ਤੋਂ ਹੀ, ਸਾਰੇ ਆਗੂਆਂ ਦੀ ਮੀਟਿੰਗ ਸੀਗੀ ਵੀ ਆਪਾਂ ਹੱਥ ਨਹੀਂ ਆਉਣਾ ਉਦੋਂ ਪਹਿਲਾਂ।
ਹਾਂਜੀ ਬਾਈ।
ਕਿਉਂਕਿ ਜੇ ਆਗੂ ਹੱਥ ਆ ਜਾਂਦੇ ਆ ਤਾਂ ਲੋਕਾਂ 'ਚ ਵੈਸੇ ਹੀ ਗੱਲ ਚਲੀ ਜਾਣੀ ਸੀਗੀ ਵੀ ਯਾਰ ਫਲਾਨਾ ਵੀ ਫੜ ਲਿਆ, ਫਲਾਨਾ ਵੀ ਫੜ ਲਿਆ, ਉੱਥੇ ਕਿਸੇ ਨੇ ਨਹੀਂ ਆਉਣਾ ਸੀ।
ਨਹੀਂ ਆਉਣਾ।
ਮੈਂ ਉਸ ਦਿਨ 3 ਤਰੀਕ ਨੂੰ ਸਵੇਰੇ 10-11 ਵਜੇ ਇੱਕ ਲਾਈਵ ਪਾਤਾ ਸੀਗਾ ਵੀ ਸਾਨੂੰ ਹਰ ਹਾਲਤ ਅਸੀਂ ਸੰਗਰੂਰ ਪਹੁੰਚਾਂਗੇ ਤੇ ਪਹੁੰਚਣਾ ਚਾਹੀਦਾ।
ਠੀਕ ਹੈ ਬਾਈ।
ਇਹ ਸਾਡਾ ਸਾਰੇ ਆਗੂਆਂ ਦਾ ਪਹਿਲਾਂ ਹੀ ਤੈਅ ਸੀ। ਹੁਣ ਜਿਹੜੀ ਅਗਲੀ ਗੱਲ ਆ ਜਾਂਦੀ ਹੈ, ਤੁਸੀਂ ਗੱਲ ਇਹ ਸਵਾਲ ਕੀਤਾ ਕਿ ਤੂੰ ਨਿਕਲਿਆ ਕਿਵੇਂ?
ਸਰਕਾਰੀ ਸਿਕਿਉਰਿਟੀ ਤੁਹਾਡੇ ਨਾਲ ਗਨਮੈਨ ਨੇ ਸਰਕਾਰ ਦੇ।
ਬਿਲਕੁਲ। ਨੰਬਰ 1 ਤਾਂ ਜਦੋਂ ਮੈਂ ਲੌਂਗੋਵਾਲ ਦੇ ਨੇੜੇ ਨੇੜੇ 15-16 ਪਿੰਡਾਂ ਦੇ ਵਿੱਚ ਮੈਂ ਬੋਲ ਕੇ ਅੱਗੇ ਮੈਂ ਪਿੰਡਾਂ ਜਾਣਾ ਸੀ, ਬਡਰੁੱਖੀਂ ਜਾਣਾ ਸੀ ਮੈਂ।
ਹਾਂਜੀ ਬਾਈ।
ਮੈਨੂੰ ਪਤਾ ਲੱਗ ਗਿਆ ਵੀ ਯਾਰ ਬਡਰੁੱਖਾਂ ਦੇ ਵਿੱਚ ਕੋਈ ਮੈਨੂੰ ਗਾਹਾਂ ਦੀ ਗਾਹਾਂ ਭਿਣਕ ਲੱਗੀ ਵੀ ਘੇਰਾ ਪੈ ਸਕਦਾ ਪੁਲਿਸ ਦਾ। ਮੈਂ ਨਾਲ ਦੇ ਸਾਰੇ ਮੁੰਡਿਆਂ ਨੂੰ ਇਹਨਾਂ ਨੂੰ ਕਿਹਾ, ਰਾਜ ਵਰਗੇ ਸੀਗੇ, ਹੋਰ ਸੀ, ਮੈਂ ਕਿਹਾ ਖਾਲਸੇ ਵਰਗੇ ਆਪਣੇ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਅਗਲਾ ਪਿੰਡਾਂ ਦਾ ਪ੍ਰੋਗਰਾਮ ਸੰਭਾਲੋ ਤੇ ਮੈਂ ਨਿਕਲਦਾ।
ਠੀਕ ਹੈ। ਠੀਕ ਹੈ।
ਚਲੋ ਮੈਂ ਨਿਕਲਿਆ ਉੱਥੋਂ, ਮੈਂ ਬੁਗਰੀ ਪਿੰਡ ਗਿਆ।
ਹੂੰ
ਕੁਲਦੀਪ ਮੇਰਾ ਮਿੱਤਰ ਆ, ਸਰਪੰਚ ਬੁੱਗਰਾਂ ਵਾਲਾ।
ਹੂੰ
ਮੈਨੂੰ ਆਖਿਆ, ਮੈਂ ਕਿਹਾ ਵੀ ਇੱਥੇ ਉਹਦੇ ਘਰੇ ਹੀ ਚਾਹ ਪਾਣੀ ਪੀਤਾ ਤੇ ਸਿਕਿਉਰਿਟੀ ਵਾਲੇ ਜਿਹੜੇ ਮੁੰਡੇ ਮੇਰੇ ਨਾਲ ਗਨਮੈਨ ਹੁੰਦੇ ਆ, ਮੈਨੂੰ ਕਿਹਾ ਵੀ ਤੁਸੀਂ ਬਹਿ ਜਾਓ ਇੱਥੇ ਤੇ ਮੈਂ ਆਉਣਾ, ਇੱਥੇ ਜਾ ਕੇ ਆਉਣਾ ਮੈਂ।
ਹੂੰ
ਇਹ ਉੱਥੇ ਬਾਹਰ ਮੈਂ ਫੋਨ ਕੀਤਾ ਬੰਦ।
ਉਹਨਾਂ ਦੀ ਜ਼ਿੰਮੇਵਾਰੀ ਇਹ ਨਹੀਂ ਬਣਦੀ ਵੀ ਜਦੋਂ ਸਾਡਾ ਜਿਹੜਾ ਕੋਈ ਜਿਹਨੂੰ ਅਸੀਂ ਸਿਕਿਉਰਿਟੀ ਦਿੱਤੀ ਹੈ ਵੀ ਉਹਦੇ ਅਸੀਂ ਨਾਲ ਹੀ ਜਾਈਏ?
ਇਹ ਮੇਰੀ ਮਰਜ਼ੀ ਆ ਨਾ। ਹੁਣ ਐ ਥੋੜੀ ਆ ਵੀ ਮੈਂ ਜਿਹੜੇ ਕਮਰੇ 'ਚ ਮੈਂ ਬਹਿਣਾ ਪੈਣਾ ਤੇ ਸਿਕਿਉਰਿਟੀ ਮੇਰੇ ਉੱਥੇ ਨਾਲ ਜਾਊਗੀ।
ਓਕੇ ਓਕੇ ਓਕੇ, ਇਹ ਤੁਹਾਡੀ ਮਰਜ਼ੀ ਹੈ।
ਨਹੀਂ, ਇਹ ਤਾਂ ਹੁਣ ਮੈਂ ਰਿਸ਼ਤੇਦਾਰੀ ਜਾਂਦਾ, ਮੰਨ ਲਾ ਮੇਰੇ ਪਰਿਵਾਰ ਨਾਲ ਜਾਂਦਾ, ਮੇਰੇ ਜਵਾਕਾਂ ਨਾਲ ਜਾਂਦਾ, ਤੇ ਮੈਂ ਹੈ ਥੋੜੀ ਵੀ ਮੈਂ ਆਪਦੇ ਸਹੁਰੀ ਵੀ ਆਪਦੇ ਨਾਲ ਸਿਕਿਉਰਟੀਆਂ ਲਈ ਫਿਰੂੰਗਾ।
ਬਿਲਕੁਲ। ਹੂੰ ਤੁਸੀਂ ਆਪਦੀ ਤੁਸੀਂ ਆਪਦੀ ਮਰਜ਼ੀ ਨਾਲ ਛੱਡ ਸਕਦੇ ਹੋ ਉਹਨਾਂ ਨੂੰ।
ਕਿਉਂ ਨਹੀਂ, ਮੇਰੀ ਮਰਜ਼ੀ ਆ।
ਠੀਕ ਹੈ ਬਾਈ।
ਹੁਣ ਇਹ ਥੋੜੇ ਵੀ ਮੈਂ ਜਿੱਥੇ ਪੈਣਾ, ਜਿਹੜਾ ਆਪਾਂ ਕਮਰਾ ਕਹਿੰਦੇ ਆ, ਮੇਰੇ ਪਰਿਵਾਰ ਨਾਲ ਤੇ ਮੈਂ ਸਿਕਿਉਰਿਟੀ ਵੀ ਉੱਥੋਂ ਤੱਕ ਜਾਊਗੀ ਮੇਰੇ ਨਾਲ।
ਠੀਕ ਹੈ।
ਤੇ ਇਹ ਨਹੀਂ ਨਾ ਹੁੰਦਾ। ਅੱਛਾ, ਉਹ ਮੇਰੀ ਮਰਜ਼ੀ ਆ ਵੀ ਮੈਂ ਕਿੱਥੇ ਇਹਨਾਂ ਨੂੰ ਰੋਕਣਾ, ਕਿੱਥੇ ਲਿਜਾਣਾ, ਕਿੱਥੇ ਨਹੀਂ ਲਿਜਾਣਾ, ਹਨਾ।
ਹੂੰ
ਤੇ ਇਸ ਕਰਕੇ ਮੈਂ ਇਹਨਾਂ ਨੂੰ ਬਿਠਾਇਆ ਉੱਥੇ।
ਠੀਕ ਹੈ ਜੀ।
ਇਹ ਚਾਹ ਪਾਣੀ ਮੈਂ ਦੱਸਿਆ ਨਹੀਂ ਮੈਂ ਕਿੱਥੇ ਜਾਣਾ ਕਿੱਥੇ ਆਉਣਾ।
ਹੂੰ
ਇਹਨਾਂ ਨੂੰ ਮੈਂ ਬਿਠਾ ਕੇ ਤੇ ਮੈਂ ਨਾਲ ਦੀ ਨਾਲ ਉੱਥੋਂ
ਤੁਸੀਂ ਗੱਡੀ ਚੱਕੀ।
ਨਿਕਲ ਗਿਆ, ਫੋਨ ਬੰਦ ਕਰ।
ਅੱਛਾ, ਫੋਨ ਉੱਥੇ ਤੁਸੀਂ ਆਫ ਕਰਤਾ ਜਾਂ ਉੱਥੇ ਹੀ ਰੱਖਿਆ ਜਾਂ ਆਫ ਕਰਤਾ?
ਨਹੀਂ ਦੇਖੋ, ਇਹ ਤਾਂ ਮੇਰੇ ਤਜਰਬੇ ਤੁਹਾਨੂੰ ਮੈਂ ਦੱਸਦਾ।
ਠੀਕ।
ਸੋ ਮੈਂ ਇਹਨਾਂ ਚੀਜ਼ਾਂ ਨਿਕਲਿਆ ਹੋਇਆ।
ਤੁਸੀਂ ਕਾਫੀ ਲੰਬੇ ਟਾਈਮ ਤੋਂ ਲੜ ਰਹੇ ਹੋ ਇਹ ਚੀਜ਼ਾਂ ਦੇ ਵਿੱਚ।
ਯਾਰ ਮੇਰਾ 15 ਸਾਲ ਦਾ ਵਾਹ ਪੁਲਿਸ ਨਾਲ ਹੀ ਆ ਨਾ, ਵੀ ਕਿਵੇਂ ਫੜਦੀ ਆ ਤੇ ਕਿਵੇਂ ਸਿਸਟਮ ਤਾਮ ਝਾਮ ਕਰਦੇ ਆ।
ਬਿਲਕੁਲ ਬਾਈ।
ਮੈਂ ਉੱਦੇ ਵਗ ਗਿਆ ਰਾਤ ਨੂੰ, ਮੂਸੇ ਆਪਣਾ ਗਿੱਲ ਰੌਂਤਾ ਮੇਰਾ ਮਿੱਤਰ ਆ, ਉਹਦਾ ਵਿਆਹ ਸੀ, ਉਹਦੀ ਜਾਗੋ ਤੇ ਵੀ ਨਾ ਮੈਥੋਂ ਜਾਇਆ ਕਿਉਂਕਿ ਮੈਂ ਤਿਆਰੀ 'ਚ ਲੱਗਿਆ ਰਿਹਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਉਹਦੀ 1 ਤਰੀਕ ਦੀ ਜਾਗੋ ਸੀ, ਉਹਦਾ ਰਾਤ ਦਾ ਵਿਆਹ ਸੀ ਇੱਥੇ ਸਕਾਈ ਹੈਟ, ਇੱਥੇ ਸਾਡੇ ਪੈਲਸ ਬਠਿੰਡਾ ਰੋਡ ਦੇ ਉੱਤੇ ਰਾਮਪੁਰੇ।
ਬਠਿੰਡੇ ਬਾਈ। ਹਾਂਜੀ ਹਾਂਜੀ ਬਾਈ।
ਮੈਂ ਚੱਲ ਗਿੱਲ ਨਾ ਗੁੱਸਾ ਕਰੇ ਤੇ ਚੱਲ ਉਹਨੂੰ ਸ਼ਗਨ ਦੇ ਕੇ ਇਹਨੇ ਮਿਲਿਆ ਕਿ ਮੈਂ ਚੱਲ ਲੋਈ ਦੀ ਮਾਰੀ ਬੁੱਕਲ ਤੇ ਮੈਂ ਵਗ ਗਿਆ।
ਹਾਂਜੀ ਬਾਈ।
ਮੈਂ ਗਿਆ ਤੇ ਉਹ ਮੈਂ ਉੱਥੇ ਆਪਣਾ ਉਹਦੇ ਕੋਲੇ ਤਾਂ ਮਿਲਣ ਗਿਆ ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ, ਥੱਲੇ ਖੜੇ ਉਹ ਨੱਚੀ ਜਾਂਦੇ ਸੀਗੇ, ਨਿਬੜ ਜੇ ਗਿਆ ਸੀ ਪ੍ਰੋਗਰਾਮ।
ਹਾਂਜੀ ਬਾਈ।
ਉਹ ਹਾਂ, ਉਹਨੇ ਮੈਨੂੰ ਭਾਈ ਫੋਨ ਮਾਰਤਾ।
ਇਹ 2 ਫਰਵਰੀ ਦੀ ਰਾਤ ਦੀ ਗੱਲ ਹੈ ਇਹ।
2 ਦੀ।
ਹਾਂ, 2 ਫਰਵਰੀ।
2 ਦੀ ਦੱਸ ਰਿਹਾ ਨਾ ਮੈਂ, 2 ਦੀ।
ਹਾਂ, 2 ਫਰਵਰੀ ਦੀ ਰਾਤ ਦੀ।
ਇੱਕ ਦੀ ਜਾਗੋ ਸੀ, ਜਾਗੋ ਤੇ ਮੈਂ ਜਾਇਆ ਨਹੀਂ ਗਿਆ।
ਹਾਂਜੀ ਬਾਈ।
2 ਦੀ ਮੈਥੋਂ ਜਦੋਂ ਮੈਂ ਉਹਦੇ ਕੋਲੇ ਗਿਆ ਤੇ ਉਹਨੇ ਬੋਲਤਾ ਸਪੀਕਰ 'ਚ ਵੀ ਸਾਡਾ ਭਰਾ ਲੱਖਾ ਸਿਧਾਣਾ ਵੀ ਆਇਆ।
ਬਾਈ ਆ ਗਿਆ।
ਮੈਂ ਆਖਿਆ ਵੀ ਹੁਣ ਇੱਥੇ ਠੀਕ ਨਹੀਂ ਕੰਮ, ਇੱਥੇ ਮੈਨੂੰ ਬਸ ਸੀਆਈਡੀ ਫਿਰਦੀ ਹੋਣੀ ਹੈ।
ਹਾਂਜੀ।
ਮੈਂ ਮਿੰਟ 2 ਲਾਏ ਉੱਥੇ।
ਠੀਕ ਹੈ।
ਮੈਂ ਨਾ ਚਾਹ, ਨਾ ਪਾਣੀ, ਨਾ ਰੋਟੀ, ਨਾ ਟੁੱਕ ਤੇ ਮੈਂ ਨਿਕਲ ਗਿਆ ਉੱਥੋਂ। ਉਹੀ ਗੱਲ ਆ, 10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀਆਂ ਆ ਗਈਆਂ।
ਉਸੇ ਪੈਲਸ 'ਚ?
ਪੈਲਸ 'ਚ।
ਠੀਕ ਹੈ ਬਾਈ।
ਉੱਥੇ ਮਗਰੋਂ ਮੈਨੂੰ ਫਿਰ ਦੱਸਿਆ ਦੂਜੇ ਦਿਨ, ਕਹਿੰਦੇ ਬਾਈ ਉਦੋਂ ਮਗਰੋਂ ਹੀ ਤੇਰੇ ਪੁਲਿਸ ਆ ਗਈ ਸੀ ਉੱਥੇ। ਮੈਨੂੰ ਪਤਾ ਸੀਗਾ ਵੀ ਯਾਰ ਪੁਲਿਸ, ਕਿਉਂਕਿ ਮੈਨੂੰ ਬਹੁਤ ਜ਼ੋਰ ਲੱਗਿਆ ਪੁਲਿਸ ਦਾ ਮੈਨੂੰ ਫੜਨ ਦੇ ਲਈ। ਇੱਕ ਮੇਰੀ ਟੀਮ ਪੁਲਿਸ ਨੇ ਸੰਗਰੂਰ ਫੜੀ।
ਸੰਗਰੂਰ।
ਸੰਗਰੂਰ ਭਗਵੰਤ ਦੇ ਘਰ ਦੇ ਅੱਗੇ ਕੁਝ ਮੁੰਡੇ, ਮੈਂ ਕਿਹਾ ਵੀ ਨੇੜੇ ਜਾ ਕੇ ਬਹਿ ਜਾਓ।
ਉਹਦੇ 'ਚ ਅਸੀਂ ਵੀ ਵਿੱਚ ਹੀ ਉਹਦੇ ਸ਼ਾਮਲ ਸੀ ਬਾਈ।
ਹਾਂ, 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 ਹਾਂ।
ਬਾਈ ਮੌੜ।
ਮੌੜ ਵਰਗੇ, ਮੌੜ ਵਰਗੇ।
ਅਸੀਂ ਨਾਲ ਹੀ ਸਾਡੀ ਸਾਰੀ ਟੀਮ।
ਉਹ ਵੀ ਐਂ ਫੜੀ ਗਈ ਵੀ ਲੱਖਾ ਨਾਲ ਹੋਊਗਾ।
ਉਹਨਾਂ ਨੇ ਸਾਨੂੰ ਸਪੈਸ਼ਲ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਵੀ ਲੱਖਾ ਕਿੱਥੇ ਹੈ?
ਹਾਂ।
ਸਾਰੇ ਘਰ ਦੀ ਉਹਨਾਂ ਨੇ ਤਲਾਸ਼ੀ ਲਈ।
ਜਾਣੇ ਜਦੋਂ ਤੁਸੀਂ ਯਾਰ ਸੰਘਰਸ਼ਾਂ 'ਚ ਰਹਿੰਦੇ ਹੋ ਨਾ, ਤੁਹਾਨੂੰ ਤਜਰਬੇ ਬਹੁਤ ਆਉਂਦੇ ਆ। ਵੀ ਦੇਖੋ ਹੁਣ ਤੁਹਾਡਾ ਵਾਹ ਵਾਸਤਾ, ਹੁਣ ਖੇਤੀ ਵਾਲਾ ਬੰਦਾ, ਉਹਨੂੰ ਖੇਤੀ ਦਾ ਤਜਰਬਾ ਆ ਜਾਂਦਾ।
ਬਿਲਕੁਲ ਬਾਈ।
ਕਿੰਨਾ ਬੀਜ ਪੈਣਾ ਹੈ, ਕਦੋਂ ਫਸਲ ਪੱਕ ਗਈ, ਕਦੋਂ ਵੱਤਰ ਆ, ਕਦੋਂ ਵਾਹੁਣਾ ਹੈ, ਕਦੋਂ ਪਾਣੀ ਲਾਉਣਾ, ਕਦੋਂ ਸਪਰੇਅ, ਕਦੋਂ ਰੇਹ, ਹਨਾ। ਹੁਣ ਇਹ ਮੇਰਾ 15 ਸਾਲ ਦਾ ਇਹੀ ਵਾਹ ਵਾਸਤਾ ਪੁਲਿਸ ਨਾਲ ਹੀ ਮੇਰਾ ਸਿਸਟਮ ਰਿਹਾ ਤਾਲਮੇਲ, ਕਿਵੇਂ ਕਿਵੇਂ ਯਾਰ ਬੰਦਾ ਕਿਵੇਂ ਕੀ ਕਰਦੇ ਆ ਇਹ, ਕੀ ਪੈਂਤੜੇ ਆ ਇਹਨਾਂ ਕੋਲੇ, ਕੀ ਢੰਗ ਆ ਇਹਨਾਂ ਕੋਲੇ। ਹੁਣ ਕਈ ਵਾਰੀ ਇਹ ਐਂ ਵੀ ਕਰ ਦਿੰਦੇ ਆ ਵੀ ਯਾਰ ਆ ਜਾ ਫਲਾਨਾ ਸਿਆਂ ਤੇ ਤੈਨੂੰ ਸਾਹਿਬ ਮਿਲਣਾ ਚਾਹੁੰਦੇ ਆ।
ਜਿਵੇਂ ਬਾਈ ਨਾਲ ਹੋਈ।
ਮਿਲ ਕੇ ਗ੍ਰਿਫਤਾਰੀ ਪਾ ਦਿੰਦੇ। ਇਹ ਭਾਨੇ ਨਾਲ ਹੋਇਆ ਨਾ।
ਭਾਨੇ ਨਾਲ।
ਭਾਨੇ ਨੂੰ ਵੀ ਐਂ ਕਿਹਾ ਵੀ ਤੈਨੂੰ ਸਿਕਿਉਰਿਟੀ ਦੇਣੀ ਆ, ਆ ਜਾ। ਧਨੌਲੇ ਥਾਣੇ ਦੇ SHO ਧਨੌਲੇ ਵਾਲਾ ਘਰੋਂ ਆ ਕੇ ਲੈ ਕੇ ਗਿਆ।
ਘਰੋਂ ਲੈ ਕੇ
ਵੀ ਆ ਜਾ ਯਾਰ, ਤੇਰੀ ਜਾਨ ਨੂੰ ਖਤਰਾ, SSP ਨੇ ਬੁਲਾਇਆ ਤੇ ਚੱਕ ਕੇ ਗਾਹਾਂ ਉੱਧਰ ਦੇਤਾ। ਇਹ ਬਹੁਤ ਪੈਂਤੜੇ ਖੇਡਦੇ ਆ ਇਹ।
ਤੇ ਇੱਕ ਬਾਈ ਮੈਨੂੰ ਇਹ ਚੀਜ਼ ਦੱਸੋ ਵੀ ਤੁਸੀਂ ਹਨਾ, ਅਸੀਂ ਤਾਂ ਮੰਨ ਕੇ ਚਲੋ ਅੰਦਰ ਸੀ, ਤੁਸੀਂ ਬਾਹਰ ਸੀ, ਤੁਸੀਂ ਸਾਰਾ ਸਿਸਟਮ ਦੇਖਿਆ ਕਰਿਆ, ਵੀ ਜਿਹੜਾ ਉਹਨਾਂ ਨੇ ਲਿਖਤੀ 'ਚ ਦਿੱਤਾ ਕਿ ਤੁਸੀਂ ਕਾਗਜ਼ ਲੈ ਕੇ ਆਏ ਸੀ ਬਾਹਰ, ਜਿਹੜੇ ਉਹ ਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ, ਕੀ ਉਹਨਾਂ ਨੇ ਇਹ ਚੀਜ਼ ਲਿਖਤੀ 'ਚ ਦਿੱਤੀ ਹੈ ਕਿ ਜਿਹੜੇ ਉਹ ਤੇ ਪਰਚੇ ਪਏ ਨੇ ਚਾਰ, ਉਹ ਸਾਰੇ ਰੱਦ ਨੇ ਤੇ 10 ਤਰੀਕ ਨੂੰ ਬਾਹਰ ਆਊਗਾ ਬਾਈ?
ਬਿਲਕੁਲ ਵੀਰੇ, ਲਿਖਤੀ ਤੌਰ ਦੇ ਉੱਤੇ ADGP Jaskaran Singh ਦੇ ਦਸਤਖਤ ਹੈ, DIG Bhullar ਦੇ ਦਸਤਖਤ ਹੈ, ਇੱਕ ਉੱਤੇ ਹੋਰ ਅਧਿਕਾਰੀ ਖੜਾ ਸੀ ਉਹਦੇ ਦਸਤਖਤ ਹੈ, ਸਾਡੇ ਆਗੂਆਂ ਦੇ ਵੀ ਦਸਤਖਤ ਹੈ, ਸਾਰਿਆਂ ਦੇ ਦਸਤਖਤ ਨੇ।
ਠੀਕ ਹੈ।
ਬਕਾਇਦਾ ਤੌਰ ਤੇ ਲਿਖਤੀ ਵੀ ਉਹਨਾਂ ਨੇ ਮੰਨਿਆ ਤੇ ਉਹਨਾਂ ਨੇ ਆਪਣੀ ਜ਼ਬਾਨੀ ਵੀ ADGP Jaskaran Singh ਨੇ ਸਾਰੇ ਲੋਕਾਂ ਨੂੰ ਉੱਥੇ ਸੰਬੋਧਨ ਕੀਤਾ ਵੀ ਭਾਈ ਅਸੀਂ ਇਹਨੂੰ ਇੰਨੇ ਦਿਨਾਂ ਦੇ ਵਿੱਚ ਛੱਡ ਦਿਆਂਗੇ।
ਲੁਧਿਆਣੇ, ਮੋਹਾਲੀ ਵਾਲਾ ਜਿਹੜੇ ਵੀ ਜਿੱਥੇ ਜਿੱਥੇ ਪਰਚੇ ਪਏ ਨੇ ਸਾਰੇ ਕੈਂਸਲ ਕਰਕੇ।
ਮੋਹਾਲੀ, ਅਬੋਹਰ, ਲੁਧਿਆਣਾ, ਪਟਿਆਲਾ, ਜਿੱਥੇ ਗੱਲ ਹੀ ਇਹ ਹੋਈ ਹੈ ਨਾ, ਗੱਲ ਹੀ ਇਹ ਹੋਈ ਹੈ।
ਸਾਰੇ ਪਰਚੇ ਨੇ ਜਿਹੜੇ ਠੀਕ ਹੈ।